ਸ਼ੇਖ ਸਾਦੀ ਨਮਾਜ਼ ਪੜ੍ਹ ਕੇ ਨਿਕਲਿਆ ਕਿਸੇ ਦੇ ਬਾਗ ਦੇ ਲਾਗਿਓਂ, ਤੇ ਉਹ ਮਾਲੀ ਕਹਿੰਦਾ, ਜੀ ਚਰਨ ਪਾ ਦਿਓ ਕਿਤੇ ਸਾਡੇ ਵੀ ਮਹਾਂਪੁਰਖੋ। ਤੇ ਸ਼ੇਖ ਜੀ ਉਹਦੇ ਬਾਗ 'ਚ ਗਏ ਤੇ ਉਹਨੇ ਚਾਅ ਦੇ ਨਾਲ ਨਾ ਫਰੂਟ ਪੈਕ ਕਰਕੇ ਸ਼ੇਖ ਜੀ ਨੂੰ ਦਿੱਤਾ। ਤੇ ਜਦੋਂ ਫੜਾਉਣ ਲੱਗੇ ਤੇ ਨਿਗਾਹ ਪਈ ਇੱਕ ਸੇਬ ਦੇ ਉੱਤੇ ਨਾ ਥੋੜ੍ਹਾ ਜਿਹਾ ਦਾਗ ਸੀ। ਤੇ ਉਹਨਾਂ ਨੇ ਕਿਹਾ, ਕਹਿੰਦੇ ਰੁਕਿਓ ਜੀ ਸਾਈਂ, ਉਹ ਸੇਬ ਕੱਢ ਲਿਆ ਵਿੱਚੋਂ ਤੇ ਇਦਾਂ ਟੋਕਰੀ ਕੂੜੇ ਵਾਲੀ 'ਚ ਸੁੱਟਤਾ। ਹੁਣ ਰੰਗੇ ਬੰਦਿਆਂ ਦਾ ਅੰਦਰ ਮੋਮ ਵਰਗਾ ਹੁੰਦਾ ਸੰਗਤੇ। ਕਰੇ ਸ਼ੇਖ ਜੀ ਕਹਿੰਦੇ ਸੁੱਟਿਆ ਕਿਉਂ? ਕਹਿੰਦੇ ਜੀ ਦਾਗੀ ਹੈ। ਉਹਨਾਂ ਲਿਫਾਫਾ ਰੱਖਿਆ ਫਰੂਟ ਦਾ ਤੇ ਉੱਥੇ ਬਹਿ ਕੇ ਤੇ ਰੋਣ ਲੱਗ ਪਏ। ਕਹਿੰਦੇ ਸ਼ੇਖ ਜੀ ਮੈਂ ਤੁਹਾਨੂੰ ਤਾਂ ਨਹੀਂ ਕੁਛ ਕਿਹਾ, ਮੈਂ ਤਾਂ ਇੱਕ ਸੇਬ ਚੁੱਕਿਆ। ਕਹਿੰਦੇ ਓਏ ਤੈਨੂੰ ਕੀ ਪਤਾ ਤੂੰ ਕਿਸ ਫੋੜੇ ਤੇ ਹੱਥ ਲਾਤਾ ਜਿਹੜਾ ਪਹਿਲਾਂ ਹੀ ਰਿਸਿਆ ਪਿਆ। ਕਹਿੰਦੇ ਗੱਲ ਤਾਂ ਦੱਸੋ ਕੀ ਹੋਈ ਹੈ? ਕਹਿੰਦੇ ਗੱਲ ਕੋਈ ਨਹੀਂ ਹੋਈ ਮਿੱਤਰਾ, ਇੱਕ ਦਾਗ ਸੀ ਸੇਬ ਨੂੰ, ਤੂੰ ਮੇਰੀ ਝੋਲੀ ਚੋਂ ਕੱਢ ਲਿਆ, ਮੈਂ ਤੇ ਤਾਂ ਰੋਨਾ ਕਿ ਮੈਂ ਪੈਰਾਂ ਤੋਂ ਲੈ ਕੇ ਸਿਰ ਤੱਕ ਦਾਗੀ ਹਾਂ ਤੇ ਮੈਨੂੰ ਗੁਰੂ ਗ੍ਰੰਥ ਸਾਹਿਬ ਗੋਦੀ 'ਚ ਬਿਠਾਈ ਫਿਰਦੇ, ਮੈਨੂੰ ਦਰਬਾਰ 'ਚ ਥਾਂ ਮਿਲ ਗਈ ਸੰਗਤਾਂ ਦੇ ਵਿੱਚ, ਇਹ ਥਾਂ ਐਵੇਂ ਨਹੀਂ ਮਿਲਦੀ ਸੰਗਤੇ, ਮਾਣ ਕਰਿਓ। ਮਹਾਂਪੁਰਖ ਕਹਿੰਦੇ ਕਥਾ ਕੀਰਤਨ ਨਾ ਵੀ ਸਮਝ ਆਵੇ ਤੇ ਇਦਾਂ ਸੰਗਤ ਵਿੱਚ ਬਹਿਣ ਵਾਲਾ ਬਹੁਤ ਵੱਡੇ ਭਾਗਾਂ ਵਾਲਾ ਏ। ਸੁਣਨੀ ਸਮਝ ਆਉਣੀ ਤੇ ਬਹੁਤ ਵੱਡੀ ਨਿਆਮਤ ਹੈ ਨਾ।